ਜੰਗਲ ਦੀ ਰਾਖੀ। ਖੇਤਾਂ ਤੋਂ ਪਰੇ ਜੰਗਲ ਵਿੱਚ ਅਲੱਗ-ਅਲੱਗ ਜਾਨਵਰਾਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਮੈਂ ਜੰਗਲ ਵੱਲ ਜਾ ਕੇ ਦਰੱਖਤਾਂ ਦੇ ਝੁੰਡ ਵਿੱਚ ਵੇਖਣ ਲੱਗਾ। ਜੰਗਲ ਦੇ ਸਾਰੇ ਜਾਨਵਰ ਇਕੱਠੇ ਹੋ ਕੇ ਗੱਲਬਾਤ ਕਰ ਰਹੇ ਸਨ। ਸਭ ਤੋਂ ਪਹਿਲਾਂ ਹਾਥੀ ਬੋਲਿਆ, "ਮੈਂ ਜੰਗਲ ਵਿੱਚੋਂ ਕਿਸੇ ਨੂੰ ਵੀ ਦਰੱਖਤ ਨਹੀਂ ਪੁੱਟਣ ਦੇਵਾਂਗਾ।" ਫਿਰ ਘੋੜਾ ਬੋਲਿਆ, "ਮੈਂ ਜੰਗਲ ਵਿੱਚੋਂ ਕਿਸੇ ਨੂੰ ਵੀ ਮਿੱਟੀ ਨਹੀਂ ਪੁੱਟਣ ਦੇਵਾਂਗਾ।" ਹੁਣ ਉੱਚੇ ਦਰੱਖਤ 'ਤੇ ਬੈਠਾ ਬਾਂਦਰ ਸਿਰ ਖੁਰਕਦਾ ਹੋਇਆ ਬੋਲਿਆ, "ਜੇਕਰ ਕੋਈ ਮਨੁੱਖ ਜੰਗਲ ਵੱਲ ਆਵੇਗਾ ਤਾਂ ਮੈਂ ਸਭ ਨੂੰ ਆਵਾਜ਼ ਮਾਰ ਕੇ ਚੌਕੰਨਾ ਕਰ ਦੇਵਾਂਗਾ।" ਉੱਚੇ ਪੱਥਰ 'ਤੇ ਬੈਠਾ ਸ਼ੇਰ ਸਭ ਦੀਆਂ ਗੱਲਾਂ ਸੁਣ ਕੇ ਸਿਰ ਹਿਲਾਉਂਦਾ ਹੋਇਆ ਬੋਲਿਆ, "ਮੈਂ ਤੁਹਾਡੇ ਸਭ ਨਾਲ ਸਹਿਮਤ ਹਾਂ। ਆਪਾਂ ਸਾਰੇ ਰਲ ਕੇ ਜੰਗਲ ਦੀ ਰਾਖੀ ਕਰਾਂਗੇ।"